ਇੱਕ ਗੱਲ ਤਾਂ ਬਿਲਕੁਲ ਸਾਫ਼ ਹੈ, ਪਾਣੀ ਸਰਹੱਦਾਂ ਨੂੰ ਨਹੀਂ ਮੰਨਦਾ ਅਤੇ ਇਸ ਗੱਲ ਦੀ ਸਭ ਤੋਂ ਵੱਡੀ ਗਵਾਹੀ ਸ਼ਾਇਦ ਇਸ ਵੇਲੇ ਇਤਿਹਾਸਿਕ ਪੰਜਾਬ ਖੇਤਰ ਦੇ ਰਿਹਾ ਹੈ। ਸੋ ਅੱਜ ਆਪਾਂ ਗੱਲ ਕਰਾਂਗੇ ਇੱਕ ਬਹੁਤ ਵੱਡੀ ਕੁਦਰਤੀ ਆਫਤ ਦੀ, ਜਿਸ ਨੇ ਇੱਕ ਅਜਿਹੇ ਖੇਤਰ ਨੂੰ ਆਪਣੀ ਲਪੇਟ ਵਿੱਚ ਲੈ ਲਿਆ ਹੈ ਜੋ, ਹਾਂ, ਦੋ ਦੇਸ਼ਾਂ ਵਿੱਚ ਵੰਡਿਆ ਹੋਇਆ ਹੈ।
ਇਹੀ ਤਾਂ ਇਸ ਸਾਰੀ ਕਹਾਣੀ ਦਾ ਕੇਂਦਰ ਹੈ, ਹੈ ਨਾ? ਸੋਚੋ, ਖੇਤਰ ਇੱਕ, ਇਤਿਹਾਸ ਇੱਕ, ਵਿਰਾਸਤ ਸਾਂਝੀ, ਪਰ ਦੇਸ਼ ਦੋ। ਤੇ ਹੁਣ ਸਰਹੱਦ ਦੇ ਦੋਵੇਂ ਪਾਸੇ ਤਬਾਹੀ ਵੀ ਸਾਂਝੀ ਹੈ।
ਤਾਂ ਚਲੋ ਸਭ ਤੋਂ ਪਹਿਲਾਂ ਇਹ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਤਬਾਹੀ ਆਖਿਰ ਹੈ ਕਿੰਨੀ ਵੱਡੀ। ਮਤਲਬ ਹਰ ਪਾਸੇ ਇਹੀ ਗੱਲ ਹੋ ਰਹੀ ਹੈ ਕਿ ਇਸ ਵਾਰ ਦੇ ਹੜ੍ਹ ਪਹਿਲਾਂ ਵਰਗੇ ਨਹੀਂ ਹਨ। ਪਰ ਕਿਉਂ? ਕੀ ਹੈ ਇਹਨਾਂ ਵਿੱਚ ਐਨਾ ਵੱਖਰਾ?
ਦੇਖੋ, ਇਸ ਦੀ ਗੰਭੀਰਤਾ ਦਾ ਅੰਦਾਜ਼ਾ ਇਸ ਗੱਲ ਤੋਂ ਹੀ ਲੱਗ ਜਾਂਦਾ ਹੈ ਕਿ ਦੋਵੇਂ ਪਾਸੇ ਇਸ ਨੂੰ ਇੱਕ ਇਤਿਹਾਸਿਕ ਸੰਕਟ ਕਿਹਾ ਜਾ ਰਿਹਾ ਹੈ। ਜਿੱਥੇ ਭਾਰਤੀ ਪੰਜਾਬ ਵਿੱਚ ਕਿਹਾ ਜਾ ਰਿਹਾ ਹੈ ਕਿ ਪਿਛਲੇ 40 ਸਾਲਾਂ 'ਚ ਇੰਨਾ ਮਾੜਾ ਹਾਲ ਨਹੀਂ ਦੇਖਿਆ, ਉੱਥੇ ਹੀ ਪਾਕਿਸਤਾਨੀ ਪੰਜਾਬ ਵਿੱਚ ਤਾਂ ਇਸ ਨੂੰ ਤਕਨਾਲੋਜੀ ਦੇ ਯੁੱਗ ਦੀ, ਯਾਨੀ ਸਾਡੀ ਯਾਦਦਾਸ਼ਤ ਦੀ ਸਭ ਤੋਂ ਭਿਆਨਕ ਆਫਤ ਦੱਸਿਆ ਜਾ ਰਿਹਾ ਹੈ। ਸੋਚੋ ਕਿੰਨੀ ਵੱਡੀ ਗੱਲ ਹੈ ਇਹ।
ਖੈਰ, ਇਹ ਤਾਂ ਹੋ ਗਈਆਂ ਵੱਡੀਆਂ-ਵੱਡੀਆਂ ਗੱਲਾਂ, ਪਰ ਇਹਨਾਂ ਦਾਅਵਿਆਂ ਪਿੱਛੇ ਦਾ ਸੱਚ, ਉਹ ਤਾਂ ਅੰਕੜੇ ਹੀ ਦੱਸਦੇ ਨੇ। ਤਾਂ ਫਿਰ ਚਲੋ ਇੱਕ ਨਜ਼ਰ ਮਾਰਦੇ ਹਾਂ ਉਹਨਾਂ ਅੰਕੜਿਆਂ ਤੇ ਜਿਹੜੇ ਇਸ ਤਬਾਹੀ ਦੀ ਅਸਲ ਤਸਵੀਰ ਸਾਡੇ ਸਾਹਮਣੇ ਰੱਖਦੇ ਨੇ।
ਸ਼ੁਰੂਆਤ ਕਰਦੇ ਹਾਂ ਭਾਰਤ ਵਾਲੇ ਪੰਜਾਬ ਤੋਂ। ਇੱਥੇ 1018 ਪਿੰਡ ਪਾਣੀ ਵਿੱਚ ਡੁੱਬ ਗਏ ਨੇ। ਇਹ ਸਿਰਫ ਇੱਕ ਨੰਬਰ ਨਹੀਂ ਹੈ, ਸੋਚ ਕੇ ਦੇਖੋ, ਇਹ ਹਜ਼ਾਰਾਂ ਪਰਿਵਾਰਾਂ ਦੇ ਘਰ ਨੇ, ਉਹਨਾਂ ਦੇ ਖੇਤ ਨੇ, ਉਹਨਾਂ ਦੀਆਂ ਯਾਦਾਂ ਨੇ, ਸਭ ਕੁਝ ਪਾਣੀ 'ਚ ਰੁੜ੍ਹ ਗਿਆ। ਤੇ ਜਿਵੇਂ ਹੀ ਆਪਾਂ ਸਰਹੱਦ ਪਾਰ ਕਰਦੇ ਹਾਂ, ਇਹ ਅੰਕੜਾ ਹੋਰ ਵੀ ਵੱਡਾ ਹੋ ਜਾਂਦਾ ਹੈ। ਪਾਕਿਸਤਾਨ ਵਿੱਚ ਲਗਭਗ 1400 ਪਿੰਡ, 1400, ਇਸ ਹੜ੍ਹ ਦੀ ਭੇਂਟ ਚੜ੍ਹ ਗਏ ਨੇ। ਇਹ ਗੱਲ ਫਿਰ ਉੱਥੇ ਹੀ ਆ ਜਾਂਦੀ ਹੈ ਕਿ ਕੁਦਰਤ ਦੇ ਕਹਿਰ ਅੱਗੇ ਇਹ ਸਰਹੱਦਾਂ ਸੱਚਮੁੱਚ ਕੋਈ ਮਾਇਨੇ ਨਹੀਂ ਰੱਖਦੀਆਂ। ਤੇ ਨੁਕਸਾਨ ਸਿਰਫ ਘਰਾਂ ਦਾ ਨਹੀਂ ਹੋਇਆ। ਪੰਜਾਬ, ਜਿਸ ਨੂੰ ਅੰਨਦਾਤਾ ਕਿਹਾ ਜਾਂਦਾ ਹੈ, ਉੱਥੇ 3 ਲੱਖ ਏਕੜ, ਜੀ ਹਾਂ, 300,000 ਏਕੜ ਤੋਂ ਵੱਧ ਜ਼ਮੀਨ ਤੇ ਖੜ੍ਹੀ ਫਸਲ ਪਾਣੀ 'ਚ ਡੁੱਬ ਗਈ। ਇਹ ਸਿਰਫ ਕਿਸਾਨ ਦੀ ਸਾਲ ਭਰ ਦੀ ਮਿਹਨਤ ਤੇ ਪਾਣੀ ਫਿਰਨਾ ਨਹੀਂ ਹੈ, ਇਹ ਤਾਂ ਪੂਰੇ ਖੇਤਰ ਦੀ ਆਰਥਿਕਤਾ ਲਈ ਇੱਕ ਬਹੁਤ ਵੱਡਾ ਝਟਕਾ ਹੈ।
ਪਰ ਇਸ ਹਨੇਰੇ ਵਿੱਚ ਇੱਕ ਉਮੀਦ ਦੀ ਕਿਰਨ ਵੀ ਹੈ ਤੇ ਉਹ ਹੈ ਬਚਾਅ ਕਾਰਜ। ਭਾਰਤ ਵਿੱਚ 11,300 ਲੋਕਾਂ ਨੂੰ ਹੜ੍ਹਾਂ ਦੇ ਪਾਣੀ ਵਿੱਚੋਂ ਸੁਰੱਖਿਅਤ ਬਾਹਰ ਕੱਢਿਆ ਗਿਆ। ਹਰ ਇੱਕ ਜਾਨ ਜੋ ਬਚਾਈ ਗਈ, ਉਸ ਵੱਡੀ ਤਰਾਸਦੀ ਵਿੱਚ ਇੱਕ ਛੋਟੀ ਜਿਹੀ ਜਿੱਤ ਵਾਂਗ ਹੈ। ਪਰ ਜਦੋਂ ਅਸੀਂ ਪਾਕਿਸਤਾਨ ਵੱਲ ਦੇਖਦੇ ਹਾਂ ਤਾਂ ਸਥਿਤੀ ਹੋਰ ਵੀ ਗੰਭੀਰ ਨਜ਼ਰ ਆਉਂਦੀ ਹੈ। ਇੱਥੇ ਲਗਭਗ 3 ਲੱਖ ਲੋਕਾਂ ਨੂੰ ਆਪਣੇ ਘਰ ਛੱਡ ਕੇ ਸੁਰੱਖਿਅਤ ਥਾਵਾਂ ਤੇ ਜਾਣਾ ਪਿਆ ਹੈ। ਇਹ ਸਿਰਫ ਬਚਾਓ ਕਾਰਜ ਨਹੀਂ, ਇਹ ਇੱਕ ਬਹੁਤ ਵੱਡੇ ਪੱਧਰ ਦਾ ਉਜਾੜਾ ਹੈ ਤੇ ਇਸ ਦਾ ਅਸਰ ਉਹ ਤਾਂ ਆਉਣ ਵਾਲੇ ਕਈ ਮਹੀਨਿਆਂ ਤੱਕ ਮਹਿਸੂਸ ਹੁੰਦਾ ਰਹੇਗਾ।
ਖੈਰ, ਇਹ ਤਾਂ ਹੋ ਗਏ ਅੰਕੜੇ, ਪਰ ਅੰਕੜਿਆਂ ਤੋਂ ਪਰੇ ਜ਼ਮੀਨ ਤੇ ਕੀ ਹੋ ਰਿਹਾ ਹੈ? ਆਓ ਹੁਣ ਥੋੜਾ ਨੇੜੇ ਤੋਂ ਦੇਖਦੇ ਹਾਂ ਕਿ ਸਰਕਾਰਾਂ, ਅਧਿਕਾਰੀ ਤੇ ਆਮ ਲੋਕ ਇਸ ਸੰਕਟ ਦਾ ਸਾਹਮਣਾ ਕਿਵੇਂ ਕਰ ਰਹੇ ਨੇ।
ਭਾਰਤ ਵਿੱਚ ਬਚਾਓ ਕਾਰਜਾਂ ਦੀਆਂ ਕੁਝ ਕਹਾਣੀਆਂ ਤਾਂ ਸੱਚਮੁੱਚ ਹੈਰਾਨ ਕਰਨ ਵਾਲੀਆਂ ਨੇ, ਜਿਵੇਂ ਕਿ ਫਾਜ਼ਿਲਕਾ ਵਿੱਚ, ਜਿੱਥੇ ਚਾਰ ਲੋਕ, ਜਿਨ੍ਹਾਂ ਵਿੱਚ ਇੱਕ ਨੌਜਵਾਨ ਵੀ ਸੀ, ਪਾਣੀ ਤੋਂ ਬਚਣ ਲਈ ਇੱਕ ਦਰਖਤ ਤੇ ਚੜ੍ਹੇ ਹੋਏ ਸਨ ਤੇ ਉਹਨਾਂ ਨੂੰ ਉੱਥੋਂ ਬਚਾਇਆ ਗਿਆ। ਜਾਂ ਫਿਰ ਗੁਰਦਾਸਪੁਰ ਦੀ ਗੱਲ ਕਰੀਏ, ਜਿੱਥੇ ਇੱਕ ਸਕੂਲ ਵਿੱਚ ਫਸੇ 400 ਬੱਚਿਆਂ ਨੂੰ ਸੁਰੱਖਿਅਤ ਬਾਹਰ ਕੱਢਿਆ ਗਿਆ। ਇਹੀ ਉਹ ਕਹਾਣੀਆਂ ਨੇ ਜੋ ਇਸ ਵੱਡੀ ਤਬਾਹੀ ਨੂੰ ਇੱਕ ਮਨੁੱਖੀ ਚਿਹਰਾ ਦਿੰਦੀਆਂ ਨੇ।
ਅੱਛਾ, ਬਚਾਅ ਕਾਰਜਾਂ ਤੋਂ ਬਾਅਦ ਭਾਰਤ ਵਿੱਚ ਇੱਕ ਹੋਰ ਕੰਮ ਸ਼ੁਰੂ ਹੋ ਜਾਂਦਾ ਹੈ, ਜਿਸ ਨੂੰ ਕਹਿੰਦੇ ਨੇ ਗਿਰਦਾਵਰੀ। ਹੁਣ ਇਹ ਕੀ ਹੈ? ਇਹ ਅਸਲ ਵਿੱਚ ਇੱਕ ਸਰਕਾਰੀ ਸਰਵੇਖਣ ਹੈ, ਮਤਲਬ ਸਰਕਾਰ ਦੇ ਲੋਕ ਆ ਕੇ ਦੇਖਦੇ ਨੇ ਕਿ ਕਿੰਨਾ ਨੁਕਸਾਨ ਹੋਇਆ ਹੈ, ਤਾਂ ਕਿ ਬਾਅਦ ਵਿੱਚ ਪੀੜਤ ਪਰਿਵਾਰਾਂ ਨੂੰ ਕੁਝ ਮੁਆਵਜ਼ਾ ਦਿੱਤਾ ਜਾ ਸਕੇ।
ਪਰ ਜੇ ਪਾਕਿਸਤਾਨ ਦੀ ਗੱਲ ਕਰੀਏ ਤਾਂ ਉੱਥੇ ਸੰਕਟ ਇੱਕ ਹੋਰ ਹੀ ਰੂਪ ਲੈ ਚੁੱਕਿਆ ਹੈ। ਹੁਣ ਉੱਥੇ ਹੜ੍ਹ ਦੇ ਪਾਣੀ ਤੋਂ ਬਾਅਦ ਇੱਕ ਨਵਾਂ ਖਤਰਾ ਪੈਦਾ ਹੋ ਗਿਆ ਹੈ, ਬਿਮਾਰੀਆਂ ਦਾ। ਜਿਹੜਾ ਪਾਣੀ ਖੜਾ ਹੈ, ਉਹ ਹੈਜ਼ਾ, ਮਲੇਰੀਆ ਵਰਗੀਆਂ ਬਿਮਾਰੀਆਂ ਫੈਲਾ ਰਿਹਾ ਹੈ। ਹਾਲਤ ਇਹ ਹੈ ਕਿ ਹਸਪਤਾਲਾਂ ਵਿੱਚ ਜਗ੍ਹਾ ਨਹੀਂ ਹੈ ਤੇ ਜਿਹੜੇ 1100 ਦੇ ਕਰੀਬ ਰਾਹਤ ਕੈਂਪ ਬਣਾਏ ਗਏ ਨੇ, ਉਹਨਾਂ ਵਿੱਚ ਵੀ ਦਵਾਈਆਂ ਅਤੇ ਹੋਰ ਜ਼ਰੂਰੀ ਚੀਜ਼ਾਂ ਦੀ ਭਾਰੀ ਕਮੀ ਹੈ।
ਕਹਿੰਦੇ ਨੇ ਜਿੱਥੇ ਪਾਣੀ ਚੜ੍ਹਦਾ ਹੈ, ਉੱਥੇ ਤਣਾਅ ਵੀ ਚੜ੍ਹਦਾ ਹੈ, ਤੇ ਇੱਥੇ ਵੀ ਇਹੀ ਹੋ ਰਿਹਾ ਹੈ। ਇਹ ਸੰਕਟ ਹੁਣ ਸਿਰਫ ਕੁਦਰਤੀ ਆਫਤ ਨਹੀਂ ਰਿਹਾ, ਨਹੀਂ, ਹੁਣ ਇਸ ਦੇ ਸਿਆਸੀ ਪਹਿਲੂ ਵੀ ਉੱਭਰ ਕੇ ਸਾਹਮਣੇ ਆ ਰਹੇ ਨੇ, ਭਾਰਤ ਦੇ ਅੰਦਰ ਵੀ ਤੇ ਦੋਹਾਂ ਦੇਸ਼ਾਂ ਦੇ ਵਿਚਕਾਰ ਵੀ। ਦੇਖੋ, ਇਹ ਤਣਾਅ ਦੋ ਤਰ੍ਹਾਂ ਦਾ ਹੈ। ਪਹਿਲਾ, ਭਾਰਤ ਦੇ ਅੰਦਰ ਹੀ। ਇੱਥੇ ਸਿਆਸੀ ਪਾਰਟੀਆਂ ਰਾਹਤ ਕਾਰਜਾਂ ਨੂੰ ਲੈ ਕੇ ਇੱਕ ਦੂਜੇ ਤੇ ਇਲਜ਼ਾਮ ਲਗਾ ਰਹੀਆਂ ਨੇ। ਤੇ ਦੂਜਾ ਤਣਾਅ ਹੈ ਸਰਹੱਦ ਤੇ। ਪਾਕਿਸਤਾਨ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਭਾਰਤੀ ਡੈਮਾਂ ਤੋਂ ਅਚਾਨਕ ਪਾਣੀ ਛੱਡਣ ਕਰਕੇ ਉਹਨਾਂ ਦੇ ਪਾਸੇ ਹਾਲਾਤ ਹੋਰ ਵੀ ਖਰਾਬ ਹੋ ਗਏ ਨੇ।
ਪਰ ਇਸ ਸਾਰੀ ਸਿਆਸੀ ਖਿੱਚੋਤਾਣ ਦੇ ਵਿਚਕਾਰ ਇੱਕ ਆਵਾਜ਼ ਅਜਿਹੀ ਵੀ ਹੈ ਜੋ ਇਸ ਬਹਿਸ ਨੂੰ ਇੱਕ ਵੱਖਰੀ ਦਿਸ਼ਾ ਦੇ ਰਹੀ ਹੈ। ਅਕਾਲ ਤਖਤ ਦੇ ਗਿਆਨੀ ਕੁਲਦੀਪ ਸਿੰਘ ਗੁਰਗੱਜ ਦਾ ਕਹਿਣਾ ਹੈ ਕਿ ਸਾਨੂੰ ਸਿਰਫ ਇਸ ਵਾਰ ਦੀ ਰਾਹਤ ਬਾਰੇ ਨਹੀਂ ਸੋਚਣਾ ਚਾਹੀਦਾ, ਸਾਨੂੰ ਇਸ ਸਮੱਸਿਆ ਦੀ ਜੜ੍ਹ ਤੱਕ ਜਾਣਾ ਪਵੇਗਾ। ਸਾਨੂੰ ਇਹ ਦੇਖਣਾ ਪਵੇਗਾ ਕਿ ਇਹ ਹੜ੍ਹ ਵਾਰ-ਵਾਰ ਆਉਂਦੇ ਹੀ ਕਿਉਂ ਨੇ, ਤਾਂ ਕਿ ਭਵਿੱਖ ਵਿੱਚ ਅਜਿਹੀ ਤਬਾਹੀ ਤੋਂ ਬਚਿਆ ਜਾ ਸਕੇ। ਤਾਂ ਫਿਰ ਇਸ ਸਾਰੀ ਗੱਲਬਾਤ ਦਾ ਨਿਚੋੜ ਕੀ ਹੈ? ਜੇ ਅਸੀਂ ਪੂਰੀ ਤਸਵੀਰ ਨੂੰ ਇਕੱਠਾ ਕਰਕੇ ਦੇਖੀਏ ਤਾਂ ਸਾਨੂੰ ਕੀ ਸਮਝ ਆਉਂਦਾ ਹੈ? ਆਓ ਇੱਕ ਵਾਰ ਫਿਰ ਦੋਵਾਂ ਪੰਜਾਬਾਂ ਦੀ ਸਥਿਤੀ ਤੇ ਨਜ਼ਰ ਮਾਰੀਏ ਤੇ ਦੇਖੀਏ ਕਿ ਅੱਗੇ ਦਾ ਰਾਹ ਕੀ ਹੋ ਸਕਦਾ ਹੈ। ਜੇ ਇੱਕ ਨਜ਼ਰ ਵਿੱਚ ਦੇਖੀਏ ਤਾਂ ਗੱਲ ਸਾਫ਼ ਹੈ। ਭਾਰਤੀ ਪੰਜਾਬ, ਉੱਥੇ ਸਭ ਤੋਂ ਵੱਡੀ ਮਾਰ ਪਈ ਹੈ ਫਸਲਾਂ ਨੂੰ ਤੇ ਸਰਕਾਰੀ ਬਚਾਅ ਕਾਰਜਾਂ ਤੇ ਜ਼ੋਰ ਹੈ। ਦੂਜੇ ਪਾਸੇ ਪਾਕਿਸਤਾਨੀ ਪੰਜਾਬ, ਉੱਥੇ ਇੱਕ ਬਹੁਤ ਵੱਡਾ ਸਿਹਤ ਸੰਕਟ ਖੜਾ ਹੋ ਗਿਆ ਹੈ। ਲੱਖਾਂ ਲੋਕ ਬੇਘਰ ਹੋਏ ਨੇ ਤੇ ਨਾਲ ਹੀ ਪਾਣੀ ਨੂੰ ਲੈ ਕੇ ਇੱਕ ਵਿਵਾਦ ਵੀ ਚੱਲ ਰਿਹਾ ਹੈ। ਮਤਲਬ ਚੁਣੌਤੀਆਂ ਦੇ ਰੂਪ ਭਾਵੇਂ ਵੱਖ-ਵੱਖ ਹੋਣ, ਪਰ ਦਰਦ ਉਹ ਬਿਲਕੁਲ ਸਾਂਝਾ ਹੈ।
ਤੇ ਆਖਰ ਵਿੱਚ ਇਹ ਸਾਰੀ ਗੱਲ ਸਾਨੂੰ ਇੱਕ ਬਹੁਤ ਵੱਡੇ ਸਵਾਲ ਤੇ ਲਿਆ ਕੇ ਛੱਡ ਦਿੰਦੀ ਹੈ। ਜਦੋਂ ਇਹ ਪਾਣੀ ਉੱਤਰ ਜਾਵੇਗਾ, ਤਾਂ ਕੀ ਇਹ ਸਾਂਝੀ ਤਬਾਹੀ, ਇਹ ਸਾਂਝਾ ਦਰਦ ਇਸ ਵੰਡੇ ਹੋਏ ਖੇਤਰ ਨੂੰ ਜੋੜਨ ਦਾ ਕੰਮ ਕਰੇਗਾ? ਕੀ ਕੁਦਰਤ ਦਾ ਇਹ ਸਾਂਝਾ ਸੰਕਟ ਸਿਆਸਤ ਦੀਆਂ ਬਣਾਈਆਂ ਦੂਰੀਆਂ ਨੂੰ ਮਿਟਾ ਸਕੇਗਾ? ਖੈਰ, ਇਸ ਸਵਾਲ ਦਾ ਜਵਾਬ ਤਾਂ ਆਉਣ ਵਾਲਾ ਵਕਤ ਹੀ ਦੇਵੇਗਾ।